ਇਹ ਸਭ ਗੱਲ Punjab ਦੀ ਕਰਦੇ ਆ। ਪਹਿਲਾਂ ਇਦਾਂ ਹੁੰਦਾ ਸੀ, ਇੱਕ ਵਾਰੀ ਕਾਂਗਰਸ ਆ ਜਾਂਦੀ ਹੁੰਦੀ ਸੀ, ਇੱਕ ਵਾਰੀ ਅਕਾਲੀ ਆ ਜਾਂਦੇ ਹੁੰਦੇ ਸੀ। ਵਿਰੋਧੀ ਵੀ ਸੁਸਰੀ ਜੀ ਵਾਂਗੂ ਰਿਐਕਟ ਕਰਦੇ ਸੀ, ਬਹੁਤਾ ਰੌਲਾ ਨਹੀਂ ਸੀ ਪੈਂਦਾ। ਮਾਰਚ 2022 ਦੀ ਜੇ ਗੱਲ ਕਰੀਏ ਤੇ ਨਵੀਂ ਪਾਰਟੀ ਜਿਹੜੀ ਉਹ ਸੱਤਾ ਦੇ ਵਿੱਚ ਆਉਂਦੀ ਹੈ ਤੇ ਵਿਰੋਧੀ ਕਹਿੰਦੇ ਵੀ ਅਸੀਂ ਤੁਹਾਡਾ ਦੇਣਾ ਕੀ, ਨਾ ਉਹਨਾਂ ਨੂੰ 17 ਵਾਲੇ ਟਿਕਣ ਦਿੰਦੇ ਨਾ ਤਿੰਨਾਂ ਵਾਲੇ। 75 25 ਵਾਲਿਆਂ ਨੇ ਉਹਨਾਂ ਦਾ ਵੀ ਜੀਣਾ ਹਰਾਮ ਕੀਤਾ ਤੇ ਉਹ ਵੀ ਏਡੇ ਅਥਰੇ ਨਹੀਂ, ਉਹ ਵੀ ਕੁਝ ਨਾ ਕੁਝ ਕਰੀ ਜਾਂਦੇ ਨੇ। ਸੱਤਵੀਂ ਵਾਰੀ ਉਹਨਾਂ ਨੇ ਮੰਤਰੀ ਮੰਡਲ ਦਾ ਹੁਣ ਵਿਸਥਾਰ ਕੀਤਾ ਤੇ ਉਸ ਮੰਤਰੀ ਦੀ ਛੁੱਟੀ ਕੀਤੀ ਹੈ ਜਿਹਨੂੰ ਅਸੀਂ ਸਭ ਤੋਂ ਵੱਧ ਖਬਰਾਂ 'ਚ ਦੇਖਿਆ, ਕੁਲਦੀਪ ਸਿੰਘ ਧਾਲੀਵਾਲ ਹੋਰਾਂ ਨੂੰ ਬਾਹਰ ਕਰਤਾ। ਤੁਹਾਨੂੰ ਚੇਤਾ ਹੋਣਾ ਹੈ ਕਿ 2022 ਦੇ ਵਿੱਚ ਜਦੋਂ ਇਹ ਸਰਕਾਰ ਬਣਦੀ ਹੈ ਤੇ ਕੁਲਦੀਪ ਸਿੰਘ ਧਾਲੀਵਾਲ ਦੀ ਇੱਕ ਹਾਈਪ ਜਿਹੜੀ ਹੈ ਉਹ ਭਗਵੰਤ ਮਾਨ ਤੋਂ ਕਿਤੇ ਉੱਤੇ ਸੀ। ਨਜਾਇਜ਼ ਕਬਜ਼ੇ ਜਦੋਂ ਉਹਨਾਂ ਨੇ ਛਡਾਉਣੇ ਸ਼ੁਰੂ ਕੀਤੇ ਤੇ ਤੁਹਾਨੂੰ ਪਤਾ ਹੈ ਵੀ ਭਗਵੰਤ ਮਾਨ ਦੀਆਂ ਖਬਰਾਂ ਘੱਟ ਆਉਂਦੀਆਂ ਸੀ ਤੇ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਦੀਆਂ ਜ਼ਿਆਦਾ ਆਉਂਦੀਆਂ ਸੀ। ਇੱਕ ਟਾਈਮ ਤੇ ਉਸ ਬੰਦੇ ਕੋਲ 5 ਮਹਿਕਮੇ ਸੀ, ਧਾਲੀਵਾਲ ਧਾਲੀਵਾਲ ਪੂਰੇ Punjab 'ਚ ਹੋ ਗਈ ਸੀ। ਫਿਰ ਖੈਰ ਉਹਨਾਂ ਦੀਆਂ ਸ਼ਕਤੀਆਂ ਘਟਾਈਆਂ ਗਈਆਂ, ਪਰ ਹੁਣ ਤਾਂ ਉਹਨਾਂ ਨੂੰ ਬਾਹਰ ਕੱਢਤਾ ਤੇ ਅਖਬਾਰਾਂ ਕਹਿੰਦੀਆਂ ਨੇ ਵੀ ਉਹਨਾਂ ਨੂੰ ਹੌਸਲਾ ਦਿੱਤਾ ਕਿ ਤੁਹਾਨੂੰ ਇੱਕ ਹੋਰ ਵੱਡੀ ਜ਼ਿੰਮੇਵਾਰੀ ਦੇਵਾਂਗੇ। ਇਹ ਤਾਂ ਉਹ ਗੱਲ ਹੈ ਵੀ ਇੱਕ ਨਿਆਣੇ ਦੇ ਵੱਟ ਕੇ ਚਪੇੜ ਮਾਰ ਕੇ ਤੇ ਲੋਲੀਪੌਪ ਦੇ ਦਿੱਤਾ ਵੀ ਹੁਣ ਚੁੱਪ ਵੀ ਕਰ ਜਾ। ਕਿੱਦਾਂ ਦੇਖਦੇ ਹੋ ਸਰਕਾਰ ਦੀ ਇਸ ਕਾਰਵਾਈ ਨੂੰ?
ਸਰਕਾਰ ਦੀ ਕਾਰਵਾਈ ਤੇ ਟੋਟਲੀ ਪੋਲੀਟੀਕਲ ਹੈ। ਥੋੜ੍ਹੇ ਜਿਹੇ ਵਿਰੋਧੀਆਂ ਦੀ ਗੱਲ ਵੀ ਪਹਿਲਾਂ ਕਰ ਲੈਂਦੇ ਜੀ। ਵਿਰੋਧੀਆਂ ਨੇ ਵੀ ਬੜੇ ਪੈਂਤੜੇ ਬਦਲੇ ਨੇ ਤੇ ਉਹਨਾਂ ਦੀ ਵਿਰੋਧਤਾ ਵੀ ਹੁੰਦੀ ਰਹੀ ਹੈ। ਕੁਲਦੀਪ ਧਾਲੀਵਾਲ ਦੇ ਨਾਂ ਤੇ ਜਿਹੜੇ ਇਸ ਸਰਕਾਰ ਤੇ ਸਵਾਲ ਖੜ੍ਹੇ ਕਰ ਰਹੇ ਨੇ, ਭਗਵੰਤ ਮਾਨ ਤੇ ਸਵਾਲ ਖੜ੍ਹੇ ਕਰ ਰਹੇ ਨੇ, ਉਹਨਾਂ ਨੂੰ ਇਹ ਸਵਾਲ ਪੁੱਛਿਆ ਜਾਣਾ ਬਣਦਾ ਕਿ ਕੀ ਉਹਨਾਂ ਨੇ ਕੁਲਦੀਪ ਧਾਲੀਵਾਲ ਨੂੰ ਕਦੇ ਐਕਸੈਪਟ ਕੀਤਾ ਸੀ? ਸੋ ਇਹ ਵੀ ਇੱਕ ਸਵਾਲ ਹੈ। ਇਹਦੇ ਬਾਰੇ ਜਿਹੜੀ ਗੱਲ ਹੈ ਜੀ ਕਰਦੇ ਹਾਂ ਦਰਸ਼ਕਾਂ ਦੇ ਨਾਲ। ਕੁਲਦੀਪ ਧਾਲੀਵਾਲ ਜ਼ਾਹਿਰਾ ਤੌਰ ਤੇ ਸੀਨੀਅਰ ਮੰਤਰੀ, ਪਹਿਲਾਂ ਉਹਨਾਂ ਨੂੰ ਵੱਡਾ ਪੋਰਟਫੋਲੀਓ ਦਿੱਤਾ ਗਿਆ ਤੇ ਫਿਰ ਉਹਨਾਂ ਦੇ ਪੋਰਟਫੋਲੀਓ ਨੂੰ ਕਮਜ਼ੋਰ ਕੀਤਾ ਗਿਆ। ਇਹ ਆਪਣੇ ਆਪ ਦੇ ਵਿੱਚ ਇੱਕ ਸੰਕੇਤ ਸੀ ਕਿ ਉਹਨਾਂ ਦੇ ਪਰ ਕੁਤਰੇ ਜਾ ਰਹੇ ਨੇ। ਹੁਣ ਸਾਰੇ ਜਣੇ ਆਪੋ ਆਪਣੇ ਨਜ਼ਰੀਏ ਨਾਲ ਵੇਖਦੇ ਨੇ। ਮੈਂ ਇੱਕ ਸੋਸ਼ਲ ਮੀਡੀਆ ਪੇਜ ਦੇਖ ਰਿਹਾ ਸੀ ਜੋ ਅਕਾਲੀ ਦਲ ਦੇ ਨਾਲ ਸੰਬੰਧਿਤ ਹੈ ਤੇ ਉਹਨਾਂ ਨੇ ਜਿਹੜਾ ਕੁਲਦੀਪ ਧਾਲੀਵਾਲ ਹੋਣਾਂ ਨੂੰ ਉਹਨਾਂ ਦੇ ਕੁਝ ਬੋਲਣ ਦੇ ਅੰਦਾਜ਼ ਤੇ ਜੋ ਉਹਨਾਂ ਦਾ ਹੋ ਸਕਦਾ ਹੈ ਕੋਈ ਉਹਨਾਂ ਦਾ ਕਈ ਵਾਰੀ ਹੁੰਦਾ ਹੀ ਹੈ, ਬਹੁਤ ਸਾਰੇ ਲੋਕਾਂ ਦਾ ਹੁੰਦਾ, ਜਾਵੇਦ ਅਖਤਰ ਦਾ ਵੀ ਮਜ਼ਾਕ ਉਡਾਇਆ ਜਾਂਦਾ, ਉਸ ਤੇ ਲੈ ਕੇ ਉਹ ਲਫ਼ਜ਼ ਜਿਹੜੇ ਲਿਖ ਕੇ ਸੀ ਉਸ ਹਿਸਾਬ ਨਾਲ ਮਜ਼ਾਕ ਉਡਾਉਣ ਦੀ ਗੱਲ ਕੀਤੀ। ਸਮਝ ਨਹੀਂ ਆਉਂਦੀ ਕਿ ਉਹ ਸਾੜਾ ਹੈ ਜਾਂ ਕੀ ਹੈ, ਖੈਰ ਉਹ ਵੱਖਰੀ ਗੱਲ ਹੈ। ਪਰ ਜੋ Punjab ਸਰਕਾਰ ਕਰ ਰਹੀ ਹੈ ਉਹਦੇ ਤੇ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਜੀ। ਅਸਤੀਫਾ ਉਹਨਾਂ ਕੋਲੋਂ ਮੰਗਿਆ ਗਿਆ, ਕਹਿੰਦੇ ਭਗਵੰਤ ਮਾਨ ਨੇ ਕਿਹਾ ਕਿ ਤੁਹਾਨੂੰ ਜਲਦੀ ਹੀ ਜਿਹੜਾ ਕੋਈ ਨਵਾਂ ਮਹਿਕਮਾ ਦਿੱਤਾ ਜਾਵੇਗਾ ਤੇ ਤੁਸੀਂ ਇਹ ਮਹਿਕਮਾ ਛੱਡ ਦਿਓ ਕਿਉਂਕਿ ਅਸੀਂ ਨਵੇਂ MLA Arora ਸਾਹਿਬ ਨੂੰ ਜਿਹੜਾ ਆ ਉਹ ਅਸੀਂ ਉਹ ਮੰਤਰੀ ਬਣਾਉਣਾ। ਮੰਤਰੀ ਬਣਾਉਣਾ ਉਹਨਾਂ ਨੂੰ ਜ਼ਰੂਰੀ ਕਿਉਂ ਸੀ? ਕਿਉਂ ਇਸ ਤਰ੍ਹਾਂ ਇਸ ਚੀਜ਼ ਦਾ ਜਿਹੜਾ ਸੀ ਰਾਜ ਸਭਾ ਵਾਲਾ ਖੇਡ ਖੇਡਿਆ ਗਿਆ? ਕੀ ਲੋੜ ਸੀ ਸਿਰਫ ਇੱਕ ਸੀਟ ਜਿੱਤਣ ਖਾਤਰ? 92 ਸੀਟਾਂ ਕੋਈ ਘੱਟ ਨਹੀਂ ਹੁੰਦੀਆਂ।
ਦੂਸਰੇ ਪਾਸੇ ਇਹ ਹਵਾ ਉੱਠ ਰਹੀ ਹੈ ਕਿ ਤਰਨਤਾਰਨ ਸਾਹਿਬ ਤੋਂ ਜੋ ਵਿਧਾਇਕ ਦੀ ਮੌਤ ਹੋਈ ਹੈ, ਉਹ ਉੱਥੇ ਹੁਣ ਬਾਈ ਇਲੈਕਸ਼ਨ ਹੋਣੀ ਹੈ ਤੇ 2-3 ਮਹੀਨੇ ਬਿਜ਼ੀ ਰੱਖਣਗੇ ਉੱਥੇ ਲੋਕਾਂ ਨੂੰ, ਨਾਲੇ ਸਾਰੇ ਮੰਤਰੀਆਂ ਦੀਆਂ ਡਿਊਟੀਆਂ ਉੱਥੇ, MLA ਦੀਆਂ ਡਿਊਟੀਆਂ ਉੱਥੇ, ਬਾਕੀ Punjab ਦੇ ਕੰਮ ਖੜ੍ਹੇ ਤੇ ਖਬਰਾਂ ਦੇ ਵਿੱਚ ਉਸੇ ਹਲਕੇ ਦੀ ਹੁਣ ਚਰਚਾ ਜਿਹੜੀ ਆ ਹੋਵੇਗੀ। ਤੇ ਇਹ ਸਮਝਿਆ ਜਾ ਰਿਹਾ ਕਿ ਤਰਨਤਾਰਨ ਸਾਹਿਬ ਤੋਂ ਜਿਹਨੂੰ ਉਮੀਦਵਾਰ ਬਣਾਉਣਾ ਹੈ ਉਹਨੂੰ ਕਿਹਾ ਜਾਵੇਗਾ, ਲੋਕਾਂ ਨੂੰ ਵਿੱਚੇ ਪ੍ਰਚਾਰ ਕੀਤਾ ਜਾਵੇਗਾ ਕਿ ਤੁਸੀਂ ਆਹ ਬੰਦਾ ਜਿਤਾਓ ਤੇ ਇਹਨੂੰ ਅਸੀਂ ਮੰਤਰੀ ਬਣਾਉਣਾ। ਇਸ ਕਰਕੇ ਕੁਲਦੀਪ ਸਿੰਘ ਧਾਲੀਵਾਲ ਕੋਲੋਂ ਅਸਤੀਫਾ ਲਿਆ ਗਿਆ। ਪਰ ਮੈਨੂੰ ਇਹ ਗੱਲ ਵਿੱਚ ਬਹੁਤਾ ਦਮ ਵੀ ਨਹੀਂ ਜਾਪਦਾ। ਉਹਦਾ ਕਾਰਨ ਇਹ ਹੈ ਕਿ ਜੇ ਮੰਤਰੀ ਬਣਾਉਣਾ ਹੀ ਹੈ ਤੇ ਜਿਵੇਂ ਹੁਣ ਕੁਲਦੀਪ ਧਾਲੀਵਾਲ ਹੁਣਾਂ ਤੋਂ ਮੌਕੇ ਤੇ ਅਸਤੀਫਾ ਲਿਆ ਗਿਆ, ਉਸ ਵੇਲੇ ਵੀ ਕਿਸੇ ਤੋਂ ਲਿਆ ਜਾ ਸਕਦਾ ਸੀ। ਜੇ ਹੁਣੇ ਕਿਉਂ ਲੈ ਲਿਆ ਤੇ ਕੁਲਦੀਪ ਧਾਲੀਵਾਲ ਹੁਣਾਂ ਤੋਂ ਹੀ ਕਿਉਂ ਲੈ ਲਿਆ? ਤਰਨਤਾਰਨ ਸਾਹਿਬ ਤੋਂ ਅਜਨਾਲਾ ਹਲਕਾ ਵੀ ਬਹੁਤਾ ਦੂਰ ਨਹੀਂ ਹੈ, ਉਸ ਦਾ ਅਸਰ ਉੱਥੇ ਪੁੱਠਾ ਵੀ ਪੈ ਸਕਦਾ। ਇਹ ਕੀ ਕੈਲਕੂਲੇਸ਼ਨ ਹੋਈ ਇਹ? ਅਗਲੀ ਗੱਲ ਇਹ ਕਿ ਇਹ ਜ਼ਰੂਰੀ ਹੈ ਕਿ ਜੋ ਬਾਈ ਇਲੈਕਸ਼ਨ ਜਿੱਤੇਗਾ ਉਸ ਨੂੰ ਮੰਤਰੀ ਬਣਾਉਣਾ, ਇਹ ਕੋਈ ਰੂਲ ਥੋੜ੍ਹਾ। ਦੂਸਰੀ ਗੱਲ ਹੈ ਕਿ ਜੇ ਬਣਾਉਣਾ ਵੀ ਹੈ ਤੇ ਦੋ ਮਹਿਕਮੇ ਤੇ ਕਹਿੰਦੇ ਅਜੇ ਵੀ ਖਾਲੀ ਪਏ ਨੇ, 16 ਕੁ ਮਿਨਿਸਟਰ ਹੈਗੇ ਨੇ, ਕਈ ਮਹਿਕਮੇ ਤੇ ਭਗਵੰਤ ਮਾਨ ਹੋਰਾਂ ਨੇ ਕੋਲ ਰੱਖੇ ਹੋਏ ਨੇ। ਕੁਲਦੀਪ ਸਿੰਘ ਧਾਲੀਵਾਲ ਹੁਣਾਂ ਨੂੰ ਪਹਿਲਾਂ ਇੱਕ ਮਹਿਕਮਾ ਉਹ ਦੇ ਦਿੱਤਾ ਜਿਹੜਾ ਅਸਲ ਵਿੱਚ ਮਹਿਕਮਾ ਉਹ ਵਜੂਦ ਹੀ ਨਹੀਂ ਸੀ ਉਹਦਾ। ਉਸ ਡਿਪਾਰਟਮੈਂਟ ਦਾ ਫਿਰ ਰੌਲਾ ਪਿਆ ਜਦੋਂ ਉਹਨਾਂ ਨੇ ਪੁੱਛਿਆ ਕਿ ਮੇਰਾ ਮਹਿਕਮਾ ਕਿੱਥੇ ਹੈ, ਮੇਰਾ ਇੱਕ ਮਹਿਕਮੇ ਦਾ ਸੈਕਟਰੀ ਕਿੱਥੇ ਹੈ, ਤੇ ਜਵਾਬ ਆਇਆ ਕਿ ਨਹੀਂ ਸੌਰੀ, ਇਹ ਤੇ ਮਹਿਕਮਾ ਨਹੀਂ ਐਗਜ਼ਿਸਟ ਨਹੀਂ ਕਰਦਾ ਤੇ ਬਾਅਦ ਵਿੱਚ ਉਹਦਾ ਨਾਮ ਵਗੈਰਾ ਬਦਲ ਕੇ ਅਮਨ ਅਰੋੜਾ ਹੋਣਾਂ ਨੂੰ ਜ਼ਿੰਮੇਵਾਰੀ ਜਿਹੜੀ ਹੈ ਦੇ ਦਿੱਤੀ ਗਈ। ਸੋ ਬਹੁਤ ਸਾਰੀਆਂ ਅਟਕਲਾਂ ਨੇ, ਵਿਰੋਧੀ ਆਪਣੇ ਹਿਸਾਬ ਨਾਲ ਸਵਾਦ ਲੈ ਰਹੇ ਨੇ, ਪਰ ਮੇਰਾ ਸਵਾਲ ਇਹ ਹੈ ਕਿ ਭਗਵੰਤ ਮਾਨ ਸਰਕਾਰ ਨੂੰ ਘੱਟੋ ਘੱਟ ਉਹਨਾਂ ਕੋਲ 92 ਸੀਟਾਂ ਥੋੜ੍ਹੀਆਂ ਨਹੀਂ ਹੈਗੀਆਂ, ਬਹੁਤ ਨੇ ਸੀਟਾਂ ਉਹਨਾਂ ਕੋਲ, ਔਰ ਸ਼ਾਇਦ ਇੱਕ ਹੋਰ ਐਕਸਟਰਾ ਵੀ ਜਿੱਤ ਲਈ ਸੀ ਉਹਨਾਂ ਨੇ। ਸੋ ਉਹਨਾਂ ਨੂੰ ਇੱਕ ਇਹ ਜਿਹੜੀ ਤਰਨਤਾਰਨ ਦੀ ਸੀਟ ਹੈ, ਇੱਧਰੋਂ ਧਿਆਨ ਲਾ ਲੈਣ ਉੱਥੇ ਜਿੰਨਾ ਲਾਉਣਾ ਆ, ਪਰ ਸਾਰਾ ਕੁਝ ਦਾਅ ਤੇ ਇੱਥੇ ਨਹੀਂ ਲਾਉਣਾ ਚਾਹੀਦਾ। ਤੇ ਕੁਲਦੀਪ ਧਾਲੀਵਾਲ ਹੋਣਾਂ ਦੀ ਜੇ ਤਾਂ ਕਾਰਗੁਜ਼ਾਰੀ ਮਾੜੀ ਸੀ ਤੇ ਜਿਹੜਾ ਉਹਨਾਂ ਨੇ ਉਸੇ ਵੇਲੇ ਆਪਣਾ ਇੱਕ ਸਰਟੀਫਿਕੇਟ ਪੇਸ਼ ਕੀਤਾ, ਆਪਣਾ ਜੋ ਹੁਣ ਤੱਕ ਦਾ ਕੰਮ ਉਹਨਾਂ ਨੇ ਐਕਸਪੀਰੀਅੰਸ ਸਰਟੀਫਿਕੇਟ ਸੀਗਾ ਜੀ ਕੁਲਦੀਪ ਧਾਲੀਵਾਲ ਹੋਣਾਂ ਨੇ ਸੋਸ਼ਲ ਮੀਡੀਆ ਤੇ ਕਿ ਦੇਖੋ ਮੈਂ ਪੰਚਾਇਤਾਂ ਦੀਆਂ ਜ਼ਮੀਨਾਂ ਤੋਂ ਨਜਾਇਜ਼ ਕਬਜ਼ੇ ਛੁਡਾਏ ਨੇ, ਮੈਂ NRIਆਂ ਦੇ ਇੰਨੇ ਮਸਲੇ ਹੱਲ ਕਰਾਏ ਨੇ। ਸੋ ਸੀਨੀਅਰ ਮੰਤਰੀ ਨੂੰ ਇਸ ਤਰ੍ਹਾਂ ਪਾਸੇ ਕਰ ਦੇਣਾ ਤੇ ਅਸਤੀਫਾ ਮੰਗ ਕੇ ਲੈ ਲੈਣਾ, ਇਸ ਦੇ ਬਾਵਜੂਦ ਕਿ ਦੋ ਮਹਿਕਮੇ ਖਾਲੀ ਹੋਣ, ਜਾਂ ਤਾਂ ਉਹਨਾਂ ਦੇ ਕੰਮ ਤੋਂ ਖੁਸ਼ ਨਹੀਂ, ਜਾਂ ਉਹਨਾਂ ਉਹਦੀ ਚੜ੍ਹਾਈ ਤੋਂ ਖੁਸ਼ ਨਹੀਂ, ਜਾਂ ਕੋਈ ਹੋਰ ਗੱਲ ਹੈ। ਇਹ ਮੈਂ ਸਮਝਦਾ ਕਿ ਟਰਾਂਸਪੇਰੈਂਸੀ ਭਗਵੰਤ ਮਾਨ ਹੋਰਾਂ ਨੂੰ ਇੱਕ ਇਸ ਤਰ੍ਹਾਂ ਦੀ ਰੱਖਣੀ ਚਾਹੀਦੀ ਹੈ, ਨਹੀਂ ਤੇ ਫਿਰ ਵਿਰੋਧੀ ਗੱਲਾਂ ਕਰਨਗੇ। ਤੇ ਸਰਕਾਰ ਨੇ ਭੇਤ ਪਾ ਲਿਆ ਲੋਕਾਂ ਦਾ। ਵੈਸੇ ਮੈਂ ਸਮਝਦਾ ਉਹ ਇਹ ਭੇਤ ਪਾ ਲਿਆ ਕਿ ਜਦੋਂ ਕੋਈ ਇੱਕ ਬਹੁਤ ਵੱਡਾ ਮੁੱਦਾ ਖੜ੍ਹਾ ਹੁੰਦਾ ਹੈ ਤੇ ਦੂਸਰਾ ਮੁੱਦਾ ਬਰਾਬਰ ਲੱਭੋ ਕੋਈ ਜਿਹਦੇ ਤੋਂ ਉਸ ਮੁੱਦੇ ਤੇ ਮਿੱਟੀ ਪੈ ਜਾਵੇ, ਤੇ ਲੋਕ ਸਮੇਂ ਦੇ ਬਾਅਦ ਭੁੱਲ ਜਾਂਦੇ ਨੇ।
ਬਹੁਤ ਸਾਰੇ ਮੁੱਦੇ ਜਿਹੜੇ ਆ ਅੱਜ ਤੋਂ 6 ਮਹੀਨੇ ਪਹਿਲਾਂ ਜਿਹੜੇ ਬਹੁਤ ਵੱਡੇ ਸੀ Punjab ਦੇ ਮੋਹਰੇ, ਲੋਕਾਂ ਦੇ ਮੋਹਰੇ, ਹਰ ਜ਼ੁਬਾਨ ਤੇ ਸੀ, ਉਹ ਖਤਮ ਹੁੰਦੇ ਜਾਣਗੇ। ਤੁਸੀਂ ਦੇਖੋ, ਜੇ ਅਸੀਂ ਰੀਸੈਂਟਲੀ ਗੱਲ ਕਰੀਏ, ਬਿਕਰਮ ਮਜੀਠੀਆ ਦਾ ਕੇਸ ਅਜੇ ਚੱਲ ਰਿਹਾ ਤੇ ਦੂਸਰੇ ਪਾਸੇ ਕੁਲਦੀਪ ਧਾਲੀਵਾਲ ਹੁਣ ਤੋਂ ਅਸਤੀਫਾ ਲੈ ਲਿਆ ਗਿਆ। ਕੱਲ੍ਹ ਨੂੰ ਕੋਈ ਹੋਰ ਮੁੱਦਾ ਆ ਜਾਵੇਗਾ। 1, 2, 3, 4 ਮੁੱਦੇ ਬਦਲਨੇ ਸਰਕਾਰਾਂ ਨੂੰ ਹੁਣ ਖੂਬ ਆਉਂਦੇ ਨੇ। ਸੋ ਇਹ ਜਿਹੜੀ ਉਹ ਕੁਲਦੀਪ ਧਾਲੀਵਾਲ ਹੁਣੀ ਕਹਿੰਦੇ ਨੇ ਕਿ 11,000 ਏਕੜ ਜ਼ਮੀਨ ਤੇ ਗੈਰ ਕਾਨੂੰਨੀ ਕਬਜ਼ੇ ਮੁਕਤ ਕਰਵਾਏ ਨੇ, NRIਆਂ ਤੇ ਜਿਹੜੀ ਜ਼ਿੰਮੇਵਾਰੀ ਜਿਹੜੀ ਹੈ ਸੰਭਾਲ ਕੇ 4000 ਉਹਨਾਂ ਦੀਆਂ ਜਾਇਦਾਦਾਂ ਦਾ ਜਿਹੜਾ ਅਸੀਂ ਨਿਪਟਾਰਾ ਕੀਤਾ, ਸ਼ਿਕਾਇਤਾਂ ਦਾ ਨਿਪਟਾਰਾ ਕੀਤਾ, ਉਹ ਆਪਣੇ ਥਾਂ ਨੇ। ਅੱਜ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜਿਹੜੇ ਉਹਨਾਂ ਦੇ ਬਹੁਤ ਵਿਰੋਧ ਕਰਦੇ ਸੀ, ਉਹ ਸਡਨਲੀ ਹੁਣ ਸਰਕਾਰ ਦਾ ਵਿਰੋਧ ਕਰਨ ਲੱਗ ਪਏ ਨੇ। ਭਾਈ ਤੁਸੀਂ ਇੱਕ ਪਾਸੇ ਤੇ ਖਲੋਵੋ ਜਾਂ ਉਹਨਾਂ ਦੇ ਕੰਮ ਦਾ ਵਿਰੋਧ ਕਰੋ, ਤੁਸੀਂ ਕਹੋ ਕਿ ਹਾਂ ਜੀ ਮਾੜਾ ਮੰਤਰੀ ਸੀ, ਕੱਢ ਕੇ ਪਰੇ ਮਾਰਿਆ। ਸਰਕਾਰ ਦੀ ਵੀ ਸਮਝ ਨਹੀਂ ਆ ਰਹੀ, ਉਹਨਾਂ ਦਾ ਧਿਆਨ ਇਸ ਗੱਲ ਵੱਲ ਘੱਟ ਹੈ ਕਿ Punjab ਦੇ ਵਿੱਚ ਕੀ ਹੋ ਰਿਹਾ ਤੇ Punjab ਦੇ ਵਿੱਚ ਕੀ ਹੋਣਾ ਚਾਹੀਦਾ ਹੈ, Punjab ਦੀ ਪਲੈਨਿੰਗ ਕੀ ਹੋਣੀ ਚਾਹੀਦੀ ਹੈ, ਇਸ ਪਾਸੇ ਵੱਲ ਹੈ ਪਰ ਥੋੜ੍ਹਾ, ਤੇ ਇੱਕ ਦੂਸਰੇ ਦੀਆਂ ਲੱਤਾਂ ਖਿੱਚਣ ਤੇ ਆਪਣੀਆਂ ਸੀਟਾਂ ਤੇ ਵੋਟਾਂ ਦੀ ਗਿਣਤੀ ਵਧਾਉਣ ਦੇ ਵਿੱਚ ਲੱਗਾ ਹੋਇਆ ਜੀ ਸਾਰਾ ਜ਼ੋਰ।
ਬਿਲਕੁਲ ਜੀ, Punjab ਸਰਕਾਰ ਨੂੰ ਵੀ ਹੁਣ ਦੇਖਣਾ ਪੈਣਾ ਵੀ 9 ਤੇ 2 11 ਤੇ 27 ਚ 9 2 11 ਕਰਦੇ ਆ, ਇਹਨਾਂ ਲੋਕਾਂ ਨੇ ਤੁਹਾਨੂੰ ਟਾਈਮ ਨਹੀਂ ਲਾਉਣਾ ਜਿਨ੍ਹਾਂ ਨੇ ਤੁਹਾਨੂੰ ਇੰਨੀ ਇੱਜ਼ਤ ਦੇ ਕੇ ਲਿਆਂਦਾ।
ਬਿਲਕੁਲ।
ਸੋ ਬਿਲਕੁਲ ਸਿੰਸੀਅਰਿਟੀ ਨਾਲ ਕੰਮ ਕਰਨਾ ਚਾਹੀਦਾ।